ਜਮਾ ਸਿਰਾ ਬਾਈ, ਜਮਾ ਫੁੱਲ।
ਘੈਂਟ ਆ।
ਜਮਾ ਪੈਸੇ ਲੱਗਿਆਂ ਦਾ ਮੁੱਲ ਪੈ ਗਿਆ।
gs turbo ਮੋਗੇ ਵਾਲੇ ਵੀਰ ਦੇਖੋ ਟਰੈਕਟਰ ਚੈੱਕ ਕਰ ਰਹੇ ਆ। turbo ਲਾਤੇ ਵੀਰ ਉਹਨਾਂ ਨੇ 800 ਟਰੈਕਟਰ ਤੇ। ਆਇਆ ਟਰੈਕਟਰ ਹਰਿਆਣੇ ਤੋਂ ਤੇ ਆਪਾਂ ਸਾਰੀ ਗੱਲਬਾਤ ਵੀਰ ਹੋਣਾਂ ਨਾਲ ਵੀ ਕਰਦੇ ਆ ਤੇ gs turbo ਵਾਲਾ ਵੀਰ ਹੋਣਾਂ ਨਾਲ ਵੀ ਕਰਦੇ ਆ ਤੇ ਟਰੈਕਟਰ ਵਾਲੇ ਵੀਰ ਹੋਣਾਂ ਨਾਲ ਵੀ ਕਰਦੇ ਆ। ਵੀਰ ਹੋਣੀ ਆਇਆ ਹਰਿਆਣੇ ਤੋਂ ਸਪੈਸ਼ਲ ਲਵਾਉਣ ਤੇ ਲੋ ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਤੇ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ ਜ਼ਰੂਰ। ਤੇ ਆਓ ਆਪਾਂ ਦਿਖਾਈਏ ਤੁਹਾਨੂੰ ਟਰੈਕਟਰ ਟਰਾਈ ਲੈਂਦੇ ਆ। ਜਾਓ। gs turbo ਵਾਲਾ ਦਾ gs turbo ਐ ਥੱਲੇ ਸੱਟ ਤੇ ਹਲ ਬਾਈ ਨੇ। ਬਾਈ ਹੁਣੇ ਹਰਿਆਣੇ ਤੋਂ ਆਏ ਆ। ਹਰਿਆਣੇ ਕਿਹੜੀ ਕਿਹੜੀ ਜਗ੍ਹਾ ਤੋਂ ਆ?
ਜ਼ਿਲ੍ਹਾ ਫਤਿਹਾਬਾਦ।
ਸਧਾਣੀ ਪਿੰਡ ਤੋਂ
ਫਤਿਹਾਬਾਦ ਤੋਂ।
ਹਾਂ, ਪਿੰਡ ਸਧਾਣੀ।
ਫਤਿਹਾਬਾਦ ਜ਼ਿਲ੍ਹਾ ਪਿੰਡ।
ਕਿਵੇਂ ਪਤਾ ਲੱਗਿਆ ਬਾਈ ਹੁਣਾਂ ਤੁਹਾਨੂੰ?
ਬਹੁਤ ਵਧੀਆ, ਬਹੁਤ ਵਧੀਆ ਬਾਈ, ਮਜ਼ਾ ਆ ਗਿਆ।
ਤੇ ਤੁਸੀਂ ਰੀਲਾਂ ਵਗੈਰਾ ਦੇਖੀ ਇਹਨਾਂ ਦੀ ਵੀ ਸਾਨੂੰ ਪਤਾ ਲੱਗਿਆ gs ਵਾਲੇ ਲਾਉਂਦੇ ਆ?
ਹਾਂ ਬਈ,
ਹਾਂਜੀ ਵੀਰ ਜੀ, ਪਹਿਲਾਂ ਹੋਰ ਵੀ ਲਗਾ ਕੇ ਲੈ ਗਿਆ ਪਹਿਲਾਂ ਦੋ ਟਰੈਕਟਰਾਂ ਦਾ ਹੋਰ ਹਾਂਜੀ, ਤੇ ਦੋ ਵਾਲੇ
ਅੱਛਾ, ਪਹਿਲਾਂ ਵੀ ਲਵਾ ਕੇ ਲੈ ਕੇ ਆਏ ਹੋ।
ਸਾਲ ਪਹਿਲਾਂ ਲੱਗੀਆਂ ਸੀ ਇਹਨਾਂ ਦੀਆਂ turbo ਆਪਣੇ ਪਿੰਡ 'ਚ।
ਹੋਣ ਲੱਗੀ।
ਉਹ ਆਪਾਂ ਨੂੰ ਰਿਜ਼ਲਟ ਬਹੁਤ ਵਧੀਆ ਮਿਲਿਆ ਬਾਈ ਉਹਨਾਂ ਦਾ।
ਅੱਛਾ,
ਤੂੜੀ ਵਾਲੇ ਰੀਪਰ ਦੇ ਦੇਖੀਏ, ਮੰਨ ਕੇ ਚੱਲ ਤੇਲ ਦਾ ਬਹੁਤ ਖਰਚਾ ਘਟਾਉਂਦੇ ਆ। ਮੰਨ ਕੇ ਚੱਲ ਟਰੈਕਟਰ ਦਾ ਆਪਦੇ ਸੀ ਪਹਿਲਾਂ ਨਾ, ਉਹ ਟਰੈਕਟਰ 6 ਜਾਂ 7 ਟਰਾਲੀਆਂ ਭਰਦਾ ਸੀ 963 ਤੂੜੀ ਵਾਲੀ ਤੇ, ਹੁਣ 12, 13, 14 ਤੱਕ ਟਰਾਲੀਆਂ ਭਰਦਾ ਰਿਹਾ ਬਾਈ।
ਫਿਰ ਤਾਂ ਬਹੁਤ ਫਰਕ ਪੈ ਗਿਆ।
ਜਮਾ ਸਮੂਥ ਚੱਲਦਾ ਬਾਈ ਯਾਰ। ਹਾਂ, ਬਹੁਤ ਫਰਕ ਹੈਗਾ।
ਹੁਣ ਟਰੈਕਟਰ ਇੱਕ ਲਿਆਂਦਾ ਕਿ ਦੋ ਲਿਆਂਦੇ ਆ?
ਹਾਂ, ਦੋ ਟਰੈਕਟਰ ਲੈਂਦੇ ਆ ਬਾਈ ਅਸੀਂ।
ਉਹ ਤੇ ਵੀ ਲਵਾ ਲਿਆ ਬਾਈ ਉਹਨਾਂ ਨੇ ਦੋ ਇਕੱਠੇ ਲਿਆਂਦੇ ਹਰਿਆਣੇ ਤੋਂ ਫਤਿਹਾਬਾਦ ਤੋਂ।
ਹਾਂ ਹਾਂ ਹਾਂ, ਇਹ ਤੋਂ ਬਾਅਦ ਦੋ ਟਰੈਕਟਰਾਂ ਦੇ ਹੋਰ ਲਵਾ ਕੇ ਲੈ ਕੇ ਆਏ।
ਹੋਰ ਲੈ ਕੇ ਆਉਣੇ ਦੋ, ਹੋਰ ਲੈ ਕੇ ਆਉਣੇ ਉਹਦੇ ਬਾਅਦ।
ਦੋ ਹੋਰ ਲੈ ਕੇ ਆਉਣੇ ਅਸੀਂ ਹੁਣ। ਦੋ ਤੇ ਪਹਿਲਾਂ ਪਿੱਛੇ ਦੋ ਇਹ ਦੋ ਹੋਰ ਲੈ ਕੇ ਆਉਣੇ। ਬਹੁਤ ਘੈਂਟ ਕੰਮ ਆ ਬਾਈ ਹੋਰਾਂ ਦਾ, ਵਧੀਆ ਜਮਾ ਸਿਰਾ, ਜਮਾ ਸਿਰਾ ਗੱਲਬਾਤ ਆ।
ਓਕੇ ਆ ਪੂਰਾ ਹੈ
ਮੈਂ ਕਿਹਾ ਓਕੇ ਜਮਾ।
ਬਾਈ। ਉਰੇ ਆਓ। ਲਓ ਬਾਈ ਲਓ, ਦੇਖੋ ਕਰਾ ਬਾਈ ਕਮਾਲ ਕਰੀ ਫਿਰਦੇ ਆ। ਬਾਈ ਉਹਨੇ ਹਰਿਆਣੇ ਤੋਂ ਆਇਆ, ਫਤਿਹਾਬਾਦ ਤੋਂ, ਹਰਿਆਣੇ ਤੋਂ। 855 ਲੀਟਰ turbo ਲੱਗ ਗਿਆ ਤੇ ਟਰਾਈ ਚੱਲ ਰਹੀ ਆ ਤੇ ਹੁਣ ਉਸ ਤੋਂ ਬਾਅਦ ਉਹਦੀ ਟਰਾਈ ਵੀ ਹੋਣੀ ਆ। ਕਿ ਡਰਾਈਵਰ ਸਾਹਿਬ ਚਲਾ ਕੇ ਆਏ ਹੋ?
ਜਮਾ ਓਕੇ ਜੀ।
ਲੱਗ ਗਿਆ ਸਿਰਾ ਘੈਂਟ ਆ। ਕਿੰਨਾ ਕੁ ਫਰਕ ਆ ਅੱਗੇ ਨਾਲੋਂ?
ਦੁੱਗਣਾ। ਪਹਿਲਾਂ ਕੀਤਾ ਨਹੀਂ ਬਾਈ ਦੋ ਲੈਣੇ ਦੇ ਕੇ।
ਤੇ ਹੁਣ ਕਿਵੇਂ ਲੱਗਦਾ?
ਜਮਾ ਫੁੱਲ।
ਜਾਣੀ ਕਿ ਪੈਸੇ ਲੱਗੇ ਰਾਸ ਆ ਗਏ।
ਹਾਂ ਹਾਂ, ਰਾਸ ਆ ਗਈ।
ਪੂਰਾ ਘੈਂਟ ਕੰਮ ਆ ਯਾਰ ਬਾਈ ਹੋਰਾਂ ਦਾ, ਜਮਾ ਓਕੇ ਰਿਪੋਰਟ ਆ।
ਲਓ ਜੀ gs turbo ਵਾਲਿਆਂ ਦਾ ਦੋਨੋਂ ਲੀਵਰ ਥੱਲੇ ਸੱਟੇ ਹੋਏ ਆ ਤੇ ਚੱਕਰ ਜਮਾ ਹੀ ਤੋੜਿਆ ਹੈਗਾ, ਚੱਕਰ ਜਮਾ ਹੀ।
ਆਹ ਦੋਨੇ ਪੈਰ ਉੱਤੇ ਆ, 1800 ਚੱਕਰ ਚੱਲਦਾ ਟਰੈਕਟਰ, 1800 ਬੰਨਿਆ ਹੋਇਆ। ਆਹ ਦੇਖੋ 1820 ਤੇ ਆ, ਬਸ 20 ਚੱਕਰ ਮਸਾਂ ਤੋੜਿਆ, 20 ਵੀ ਨਹੀਂ ਤੋੜੇ ਹੈਗੇ ਗੇ। ਪਹਿਲਾ ਗੇਅਰ ਚੱਲਦਾ, ਆਹ ਦੂਜਾ ਗੇਅਰ ਦੇ ਵਿੱਚ ਲੀਵਰ ਥੋੜੇ ਥੱਲੇ ਆ, ਜਮਾ ਥੱਲੇ, ਤੇ ਦੂਜਾ ਗੇਅਰ ਚੱਲਦਾ, ਦੂਜਾ ਗੇਅਰ ਆ। ਆ ਜਮਾ ਹੀ ਤੋੜਦਾ ਦੂਜੇ ਗੇਅਰ ਚ। ਐ ਸਿਰਾ ਗੱਲਬਾਤ ਆ ਬਾਈ, ਘੈਂਟ ਆ ਕੰਮ। ਉਹ ਦੂਜੇ ਗੇਅਰ ਤੇ ਟਰੈਕਟਰ ਚੱਲਦਾ, ਪਹਿਲੇ ਵੀ ਚੱਲਿਆ, ਦੂਜੇ ਹੁਣ ਚੱਲਦਾ ਦਿਖਾਇਆ। ਚੱਕਰ 20 ਵੀ ਨਹੀਂ ਤੋੜਿਆ ਟਰੈਕਟਰ ਨੇ ਇਹਨੇ। ਆਹ ਜਿਹੜਾ 855 ਵਾ। ਤੇ ਹੁਣ ਗਾਂਹ ਵਾਲਾ ਦੂਜਾ ਵੀ ਤੁਹਾਨੂੰ ਦਿਖਾਵਾਂਗੇ, ਉਹ ਦੂਜਾ ਗੱਡੀ ਦੇ ਮਗਰ ਖੜਾ ਵਾ, ਛਤਰੀ ਲੱਗੇ ਤੁਹਾਨੂੰ ਦੀਂਹਦੀ ਆ, ਤੇ ਉਹਦੇ ਪਿੱਛੇ ਹਲ ਪੈਣਗੇ, ਇੱਥੇ ਨਾਲ ਹੀ ਟਰਾਈ ਹੋ ਜਾਣੀ ਆ। ਬਾਈ ਬਾਹਲਾ ਸਿਰਾ ਲਾਇਆ ਪਿਆ, ਬਾਹਲੀ ਘੈਂਟ ਫਿਟਿੰਗ ਆ, ਫਿਟਿੰਗ ਤਾਂ ਬਾਹਲੀ ਘੈਂਟ ਆ। ਲਓ ਜੀ ਦੂਜਾ 855, ਪਹਿਲਾਂ ਆਹ ਚੈੱਕ ਹੋ ਗਿਆ ਤੇ ਹੁਣ ਦੂਸਰਾ ਚੈੱਕ ਹੋ ਰਿਹਾ। ਇਹ ਵੀ ਬਾਈ ਹਰਿਆਣੇ ਹੋਣ ਵਾਲੇ ਟਰੈਕਟਰ ਹੀ ਆ, ਫਤਿਹਾਬਾਦ ਤੋਂ ਟਰੈਕਟਰ ਆਇਆ ਹੋਇਆ ਬਾਈ ਉਹਨਾਂ ਦਾ, ਹਰਿਆਣੇ ਵਾਲੇ ਹੀ ਆ। ਹਲ ਜਮਾ ਥੱਲੇ ਸੱਟੇ ਹੁੰਦੇ ਆ, ਲੀਵਰ ਵਾਲੇ ਦੋਨੇ ਲੀਵਰ ਥੱਲੇ ਗਏ ਹੁੰਦੇ ਆ। ਇਹ ਤੋਂ ਨਹੀਂ ਪਤਾ ਲੱਗਦਾ ਬਾਈ, ਵਹਾਈ ਬਾਹਲੀ ਵਾਰ ਹੋ ਗਈ ਦਿਹਾੜੀ 'ਚ। ਇਹ 'ਚ ਬਾਈ 10 ਟਰੈਕਟਰ 'ਚ, 12 ਟਰੈਕਟਰ 'ਚ ਡੇਲੀ ਇਹ 'ਚ ਬਹਾਨ ਬਾਈ ਕਰਕੇ ਜਾਂਦੇ ਆ। 5-6 ਟਰੈਕਟਰ ਸੁਬਾਹ ਨੌਨ turbo ਤੇ 5-6 ਟਰੈਕਟਰ ਉਹੀ ਵੀਰੇ turbo ਲੱਗ ਕੇ ਸ਼ਾਮ ਨੂੰ ਆ ਕੇ ਇਹ 'ਚ ਵਹਾਈ ਕਰਕੇ ਜਾਂਦੇ ਆ ਇਹ 'ਚ। ਤੇ ਬਾਕੀ ਵੀਰ ਉਹਨਾਂ ਦਾ ਗੱਲਬਾਤ ਨਾਲ ਨਾਲ ਆਪਾਂ ਚੱਲੀ ਜਾਂਦੀ ਆ। ਬੈਠਾ ਹੁਣ ਟਰੈਕਟਰ ਵੀ ਦੇਖਣ ਨੂੰ ਮਿਲੀ ਜਾਂਦੇ ਆ, ਟਰਾਈਆਂ ਵੀ ਲੈਣੀਆਂ, ਨਾਲ ਨਾਲ ਆਪਾਂ ਬਾਈ ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰੀ ਜਾਂਦੇ ਆ, ਤੁਹਾਨੂੰ ਉਹ ਵੀ ਦੇਖਣ ਨੂੰ ਮਿਲੀ ਜਾਂਦਾ ਵਾ। ਲੱਗਦਾ ਫਰਕ ਵੀ ਇਹ 'ਚ?
ਬਹੁਤ ਵਧੀਆ, ਬਹੁਤ ਜ਼ਿਆਦਾ ਫਰਕ ਲੱਗਦਾ ਬਾਈ, ਜਮ ਮਜ਼ਾ ਆ ਰਿਹਾ।
ਲੱਗਦਾ ਫਰਕ ਹੁਣ ਪੂਰਾ ਇਹ 'ਚ? ਅੱਜ ਨੀ ਇਹ ਮਿੱਟੀ ਪੜਦਾ ਆਉਂਦਾ ਮੈਂ ਦੂਜਾ ਗੇਅਰ ਪਾ ਲਿਆ ਬਾਈ ਦੇ, ਹੁਣ ਦੂਜੇ ਜਾ।
ਕਿਵੇਂ ਲੱਗਦਾ?
ਜਮਾ ਸਿਰਾ ਬਾਈ, ਜਮਾ ਫੁੱਲ।
ਘੈਂਟ ਆ?
ਜਮਾ ਪੈਸੇ ਲੱਗਿਆਂ ਦਾ ਮੁੱਲ ਪੈ ਗਿਆ।
ਮੁੱਲ ਆਉਂਦਾ।
ਜਮਾ ਜਮਾ ਪੂਰਾ ਵੀ।
ਪੈਪ ਲਾ ਕੇ ਚੈੱਕ ਕਰਾਉਣੇ ਆ ਕਿ ਪਹਿਲਾਂ ਕਿੰਨਾ ਕੁ ਜ਼ੋਰ ਮਾਰਦਾ ਇਹ। ਹਾਂ, ਚੈੱਕ ਕਰਾ ਦਿੰਨੇ ਕਿ ਨਾਰਮਲ ਕਿੰਨਾ ਕੁ ਜ਼ੋਰ ਮਾਰਦਾ।
ਨਾਰਮਲ ਦੇਖਣਾ ਵੀ ਹੁਣ ਜ਼ੋਰ ਕਿੰਨਾ ਲਾਣਾ। turbo ਵਾਲਾ ਪੈਪ ਲਾ ਲੈਣਾ ਵਾ, ਜਾਣੀ ਕਿ ਨਾਨ turbo ਹੋ ਜਾਣਾ। ਜਿਵੇਂ ਟਰੈਕਟਰ ਏਜੰਸੀ ਵਾਲਾ ਹੋ ਜਾਂਦਾ ਨਾ, ਹੁਣ ਉਵੇਂ ਉਵੇਂ ਹੋ ਗਿਆ ਹੁਣ ਇਹ। ਆਹ ਦੇਖਿਓ, ਤੁਹਾਡੇ ਸਾਹਮਣੇ ਪੈਪ ਆਪਾਂ ਪਰੇ ਕਰ ਦੇਣਾ ਵਾ ਬਾਈ, ਜਿਹੜਾ ਪੈਪ ਪਰੇ ਕਰਤਾ ਉਹਦੇ। ਆਹ ਦੇਖ ਲਓ, ਪੈਪ ਪਰੇ ਹੋ ਗਿਆ ਨਾ। ਹੁਣ ਨਾਨ turbo ਚੈੱਕ ਹੋਊਗਾ, ਉਹ ਤੋਂ ਬਾਅਦ turbo ਲਾ ਕੇ ਤੁਹਾਨੂੰ ਚੈੱਕ ਕਰਾਵਾਂਗੇ ਇਹਦਾ। ਆਹ ਦੇਖ ਲਓ, ਜਮੇ ਪਰੇ ਹੋ ਗਿਆ। ਚਲੋ, ਤੇ ਹੁਣ turbo ਤੋਂ ਬਿਨਾਂ ਨਾਨ turbo tractor ਚੈੱਕ ਹੋ ਰਿਹਾ। ਟਰੈਕਟਰ ਧੂੰਆਂ ਮਾਰਦਾ ਗਿਆ ਰੇ। ਟਰੈਕਟਰ ਧੂੰਆਂ ਦੇਖੋ ਬਾਈ ਕਿੰਨਾ ਮਾਰਦਾ ਨਾਨ turbo ਤੋਂ, turbo ਲਾ ਕੇ।
ਧੂੰਆਂ ਬਈ ਤਾਂ ਮਾਰਦਾ ਕਿਉਂਕਿ ਆਪਾਂ turbo ਦੇ ਹਿਸਾਬ ਨਾਲ ਸੈੱਟ ਕੀਤਾ ਸੀ ਇਹ।
ਹਾਂ, turbo ਸੈੱਟ ਕੀਤਾ ਹੋਇਆ ਉਹ ਟਰੈਕਟਰ ਹੁਣ ਮਾਰਦਾ। ਹੁਣ ਦੇਖੋ,
ਹੁਣ ਤੇਲ ਮੱਚਦਾ ਨਹੀਂ ਪਿਆ, ਜ਼ੋਰ ਵੀ ਨਹੀਂ ਲਾ ਰਿਹਾ ਤੇਲ।
ਹੋਰ ਦਬ ਗਿਆ ਟਰੈਕਟਰ ਦੇ, ਉਹ ਬੰਦ ਹੋ ਗਿਆ turbo ਤੋਂ ਬਿਨਾਂ। ਹੁਣ turbo ਲਾ ਕੇ ਟਰੈਕਟਰ ਚੈੱਕ ਹੋਊਗਾ ਬਾਅਦ ਚ ਲਾ ਕੇ।
ਚੱਲ ਬਾਈ ਚਲਾ, ਤੇਲ ਪਤਾ ਆਪਾਂ ਜੋੜ ਕਰਾਂਗੇ ਨਹੀਂ ਪੈਂਦਾ ਤੇਲ ਨਾਲ ਲੱਗ
ਹੁਣ ਪੈਪ ਲਾਤਾ, ਹੁਣ ਪੈਪ ਲਾ ਕੇ ਚੈੱਕ ਕਰਾਂਗੇ। ਹੁਣ ਦੇਖੋ ਕਿੰਨਾ ਫਰਕ ਤੁਹਾਨੂੰ ਆ ਜਾਵੇ, ਤੁਹਾਨੂੰ ਵੀਡੀਓ 'ਚ ਪਤਾ ਲੱਗਣਾ ਤੁਹਾਨੂੰ ਕਿੰਨਾ ਕੁ ਫਰਕ ਪਾਇਆ। GS turbo ਮੋਗੇ ਵਾਲੇ ਬਹੁਤ ਹੀ ਮਸ਼ਹੂਰ ਆ ਵੀਰ ਹੋਣੀ, ਉਹਨਾਂ turbo ਲਾਇਆ 855 ਤੇ ਇੱਕ ਉਹ ਤੇ ਲਾਇਆ। ਤੇ ਤੁਹਾਨੂੰ ਵੀਡੀਓ ਦੇਖਣ ਨੂੰ ਮਿਲ ਰਹੀ ਆ ਪੂਰਾ ਵਧੀਆ। ਹੁਣ turbo ਵਾਲਾ ਪੈਪ ਲਾਤਾ, ਹੁਣ ਕਿ turbo ਦੇ ਉੱਤੇ ਕੰਮ ਕਰੂਗਾ। ਹੁਣ turbo ਤੇ ਪਹਿਲਾਂ ਨਾਨ turbo ਚੈੱਕ ਕਰਾਇਆ, ਹੁਣ turbo ਚੈੱਕ ਹੋ ਰਿਹਾ। ਲਓ ਦੇਖੋ, ਹੁਣ turbo ਲੱਗ ਗਿਆ।
ਚੱਲ ਮੇਰਾ ਭਰਾ,
ਚੱਲ ਬਈ ਆੜੀ। ਆਹ ਦੇਖੋ, ਧੂੰਆਂ ਵੀ ਛੱਡ ਗਿਆ। ਲਓ ਦੇਖ ਲਓ, ਫੜ ਗਿਆ ਮਾਰ ਨੂੰ। ਉਹ ਦੇਖ ਲਓ, ਹੁਣ ਉਹੀ ਟਰੈਕਟਰ ਆ। ਦੇਖੋ ਹੁਣ ਕੱਢਦਾ ਲੱਗ ਚਗਾੜੇ,
ਧੂੰਆਂ ਵੀ ਖਤਮ ਕਰ।
ਧੂੰਆਂ ਵੀ ਛੱਡ ਗਿਆ ਜਮਾਂ ਹੁਣ ਬਸ। ਹੁਣ ਉਹੀ ਟਰੈਕਟਰ ਦੇਖ ਲਓ ਬਾਈ, ਜਾਂਦਾ ਜਮਾ ਥੱਲੇ ਮੰਜੀ ਲਾਈ, ਸਿਰਾ ਕਰਵਾਈ ਆਉਂਦਾ ਹੁਣ।
ਐ ਟਾਇਰਾਂ ਦੇ ਮਿੱਟੀ ਪੜਦਾ ਵਾ ਬਾਹਰਲੇ ਮਗਰਾਟਾ ਨਾਲ ਨਾਲ ਦੇਖੋ ਕੱਢਦਾ ਹੁੰਦਾ ਮਿੱਟੀ ਨੂੰ। ਮਿੱਟੀ ਦੇਖੋ ਕਿਵੇਂ ਮਾਰਦਾ ਬਾਹਰ ਕੱਢ ਕੱਢ ਕੇ। ਉਹ ਦੇਖੋ ਟਰੈਕਟਰ ਚੈੱਕ ਹੁੰਦਾ, ਬ੍ਰੇਕ ਬੰਨ ਬੰਨ ਕੇ ਚੈੱਕ ਕਰਦਾ ਬਾਈ, ਬ੍ਰੇਕ ਬੰਨ ਬੰਨ ਕੇ ਲਾਉਂਦਾ ਸਿਰਾ ਦੇਖੋ ਲਾ। ਬਣਾ ਦੇ ਦੁਬਾਰਾ ਫੇਰ ਬਣਾ ਦੇ। ਬੰਦ ਹੋ ਗਿਆ, ਠੀਕ ਆ। ਆਹ ਦੇਖ ਲਓ ਬਾਈ, ਜਮਾ ਥੱਲੇ ਮੰਜੀ ਆ ਭੈਣ, ਸਿਰਾ ਗੱਲਬਾਤ ਹੀ ਆ। ਲਓ ਟਾਇਰਾਂ ਮਿੱਟੀ ਕੱਢਦਾ ਨਾ, ਬੰਦ ਨਹੀਂ ਹੁੰਦਾ ਭੈਣ ਵੀ, ਬੰਦ ਹੋ ਜੂ, ਬੰਦ ਜਮਾ ਨਹੀਂ ਹੁੰਦਾ ਨਾ ਦਬਦਾ ਵਾ। ਲਓ ਇਹਨੂੰ ਕਹਿੰਦੇ ਆ turbo ਵਾਲੇ, GS turbo ਮੋਗੇ ਵਾਲੇ। ਲਓ ਇਹਦਾ ਟਰੈਕਟਰ ਕੋਈ ਜੋਰ ਝੱਲਦਾ ਕੋਈ ਨਾ, ਜਮਾ ਨਹੀਂ ਚੱਲ। ਦੇਖੋ ਬੰਦ ਹੁੰਦਾ ਹੀ ਟਰੈਕਟਰ ਭੈਣ ਚੋ, ਬੰਦ ਹੋ ਜਾ ਚੱਕਰ ਤੋੜ ਦੂ, ਜਮਾ ਹੀ ਨਹੀਂ। ਪੂਰੀ ਘੈਂਟ ਗੱਲਬਾਤ ਹੋਈ ਪਈ ਆ, ਪੂਰੀ ਘੈਂਟ ਘੈਂਟ ਓਕੇ ਆ ਕੰਮ ਜਮਾ ਸਿਰਾ। ਕਿਵੇਂ ਲੱਗਦਾ ਕੰਮ ਓਕੇ ਆ ਹੁਣ ਸਿਰਾ, ਘੈਂਟ ਗੱਲਬਾਤ ਆ।
ਓਕੇ ਵੀਰ, ਜਮਾ ਘੈਂਟ ਐਲ ਜੀ ਫੁੱਲ ਜਮਾ ਰਾਸ ਆ ਗਏ ਬਾਈ।
ਪੈਸੇ ਲੱਗੇ ਰਾਸ ਆ ਗਿਆ ਹੁਣ, ਨਾਲੇ ਇੰਨੀ ਬਾਟ ਵੀ ਕੱਢ ਕੇ ਆਂਦੀ ਤੇ ਨਾਲੇ ਰਾਸ ਵੀ ਆ ਕੰਮ ਲੱਗਿਆ ਨਾ।
ਹਾਂ, ਮਿਹਨਤ ਦਾ ਮੁੱਲ ਪੈ ਗਿਆ।
ਹਾਂ
ਮਿਹਨਤ ਦਾ ਮੁੱਲ ਪੈ ਗਿਆ ਬਾਈ, 200 ਕਿਲੋਮੀਟਰ ਤੋਂ ਆਏ ਸੀ।
ਨਾ ਤੁਸੀਂ 200 250 ਕਿਲੋਮੀਟਰ ਚੱਲ ਕੇ ਵੀ ਆਏ ਹੋ, ਮਿਹਨਤ ਦਾ ਮੁੱਲ ਇਹੀ ਬਹੁਤ ਹੋ ਜਾਂਦਾ।
ਹਾਂ ਆਏ।
ਤੁਸੀਂ 5-7 ਹਜ਼ਾਰ ਤੇਲ ਵੀ ਤੁਹਾਡਾ ਲੱਗ ਜਾਣਾ ਮੰਨ ਕੇ ਚੱਲੋ ਤੁਹਾਡਾ, ਤੇ ਤੁਹਾਨੂੰ 70 80 ਚ ਪੈਣਾ ਨਾ।
ਹਾਂ ਹਾਂ ਵੀਰ, ਕੋਈ ਚੱਕਰ ਨਹੀਂ ਹੈਗਾ, ਰਾਸ ਆ ਗਏ ਵੀਰ ਲੱਗੇ।
ਹਾਂ ਪੈਸੇ ਲੱਗੇ ਰਾਸ ਆ ਗਏ।
ਟੈਂਪਰੇਚਰ ਵੀ ਜਮਾ ਨਾਰਮਲ ਆ।
ਓਕੇ ਆ ਜਮਾ ਓਕੇ। ਅੱਛਾ, ਕਿੰਨੇ ਨੰਬਰ turbo ਲਾਇਆ ਚ?
ਹਾਂਜੀ। ਇਹਦੇ ਬਈ ਆਪਾਂ 72 ਨੰਬਰ ਲਾਇਆ, 15 ਹਾਰਸ ਪਾਵਰ ਵਾਲਾ।
ਇਹ ਕਿੰਨੇ ਦਾ ਵਾ?
ਇਹ 62,000 ਚ ਪੈਂਦਾ ਬਈ।
ਤਕਰੀਬਨ ਤਕਰੀਬਨ ਅੰਦਾਜ਼ਾ?
ਹਾਂਜੀ, ਆਈਡੀਆ ਜਾਣੀ 60 ਤੋਂ 65,000 ਰੁਪਏ ਖਰਚਾ ਆਈ ਜਾਂਦਾ ਵਾ।
ਕਿੰਨੇ ਦਿਨ ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਆਪਾਂ ਨੂੰ?
ਆਈਡੀਆ ਹੁਣ ਮਹੀਨੇ ਦਾ ਟਾਈਮ ਚੱਲਦਾ ਪਿਆ ਵੀਰੇ।
ਇੱਕ ਮਹੀਨਾ ਪਹਿਲਾਂ ਬੁਕਿੰਗ ਕਰਾਉਣੀ ਪਊ?
ਹਾਂਜੀ, ਇੱਕ ਮਹੀਨੇ ਦਾ।
ਆਪਾਂ ਸਾਰਾ ਐਡਰੈਸ ਤੇ ਮੋਬਾਈਲ ਨੰਬਰ ਬੋਲ ਦੇ ਵੀਰੇ ਯਾਰ।
ਆਪਣਾ GS turbo Moga ਜੀ, ਦੋਸਾਂਝ ਰੋਡ ਤੇ।
ਪੱਕੇ ਤੇ?
ਹਾਂਜੀ, 8699340015, 9217791490।
ਮੋਬਾਈਲ ਨੰਬਰ ਕਿੰਨਾ? ਕੋਈ ਗਾਰੰਟੀ ਗਰੰਟੀ ਹੁੰਦੀ ਇਹਨਾਂ ਦੀ ਪਰਮਿਸ਼ਨ?
ਇਹਦੀ ਫੁੱਲ ਗਾਰੰਟੀ ਹੈ ਵੀਰੇ 2 ਸਾਲ ਦੀ। ਇਹ ਬਾਈ ਹੋਣੀ ਹੁਣ ਹਰਿਆਣੇ ਤੋਂ ਆਏ ਹੋਏ, ਸਿਧਾਣੀ ਤੋਂ।
ਤੁਸੀਂ ਹਰਿਆਣੇ ਤੋਂ ਆਏ? ਅੱਛਾ।
ਹਾਂਜੀ, ਹਰਿਆਣੇ ਤੋਂ ਇਹ ਕੱਲ੍ਹ ਦੇ ਆਏ ਹੋਏ ਆ। ਬਾਕੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਉੱਥੇ ਜਾ ਕੇ ਤੇ ਉੱਥੇ ਸਰਵਿਸ ਮਿਲੂਗੀ ਇਹਨਾਂ ਨੂੰ।
ਤੇ
ਟਰੈਕਟਰ ਚੱਲਦਾ ਦੇਖੋ ਜੀ।
ਇਹ ਜਿਵੇਂ ਆਪਾਂ ਇੰਟਰਕੂਲਰ ਨਹੀਂ ਲਾਇਆ, ਇੰਟਰਕੂਲਰ ਤੋਂ ਬਿਨਾਂ ਹੁਣ ਸੂਈ ਨਹੀਂ ਚੱਕੂ ਇਹ?
ਹਾਂਜੀ। ਨਹੀਂ ਵੀਰੇ, ਟੈਂਪਰੇਚਰ ਦੀ ਪ੍ਰੋਬਲਮ, ਇਹ ਨਵੇਂ ਮਾਡਲ ਹੈ ਨਾ, ਇਹਨਾਂ 'ਚ ਪ੍ਰੋਬਲਮ ਨਹੀਂ ਆਉਂਦੀ।
ਨਾਲੇ ਇੰਟਰਕੂਲਰ ਦੀ ਲੋੜ ਨਹੀਂ ਪੈਂਦੀ ਉਹਨਾਂ ਨੂੰ।
ਹਾਂਜੀ, ਇੰਟਰਕੂਲਰ ਦੀ ਉਹ ਟਰੈਕਟਰ ਨੂੰ ਲੋੜ ਪੈਂਦੀ ਵੀਰੇ ਜਿਹੜਾ ਪਹਿਲਾਂ ਦਾ ਗਰਮ ਹੁੰਦਾ ਵਾ। ਜਿਹੜਾ ਪਹਿਲਾਂ ਦਾ ਸੂਈ ਚੱਕ ਰਿਹਾ ਉਹਨੂੰ ਇੰਟਰਕੂਲਰ ਲਾਉਣਾ ਪੈਂਦਾ।
ਐ ਜਿਹਾ ਕੋਈ ਟਰੈਕਟਰ ਹੈਗਾ ਜਿਹਦੇ ਉੱਪਰ turbo ਨਾ ਲੱਗਦਾ ਹੋਵੇ, ਕਾਮਯਾਬ ਨਾ ਹੋਵੇ ਜੀ ਤੇ ਹੈਗਾ ਕੋਈ ਇਹੋ ਜਿਹਾ ਟਰੈਕਟਰ?
ਇੱਦਾਂ ਦਾ ਕੋਈ ਨਹੀਂ ਗਾ, ਸਾਰਿਆਂ ਦੇ ਲੱਗ ਜਾਂਦਾ।
ਸਾਰੇ ਲੱਗ ਜਾਂਦੇ ਆ, ਜਿਹੜਾ ਤਾਂ ਮਰਜ਼ੀ ਲਵਾ ਲਓ।
ਜਿਹੜਾ ਮਰਜ਼ੀ, ਭਾਵੇਂ ਇੱਕ ਸਿਲੰਡਰ ਵਾਲਾ ਅੱਜ ਉਹਦੇ ਵੀ ਲੱਗ ਜਾਵੇ, ਉਹਦੇ ਵੀ ਲੱਗ,
ਉਹਦੇ ਵੀ ਲੱਗ ਜਾਂਦਾ। ਠੀਕ ਆ, ਯਾਨੀ ਕਿ ਪੂਰਾ ਕੰਮ ਓਕੇ ਹੀ ਆ।
ਪੂਰਾ ਪੂਰਾ ਪੂਰਾ।
ਤੇਰਾ ਕਿੰਨਾ ਟਾਈਮ ਹੋ ਗਿਆ?
ਆਪਣਾ ਵੀਰੇ ਜਿਵੇਂ turbo ਦਾ ਕੰਮ ਕਰਦੇ ਨੂੰ ਤਾਂ 2004-5 ਤੋਂ ਸ਼ੁਰੂ ਕੀਤਾ ਹੋਇਆ, 2004 ਤੋਂ।
ਮੈਂ ਕਿਹਾ 20 ਸਾਲ ਹੋ ਗਏ ਜਾਣੇ।
ਹਾਂਜੀ, ਤੇ ਪਰ ਹੁਣ ਜਿਵੇਂ ਟਰੈਕਟਰਾਂ ਦੇ turbo ਆਪਾਂ ਪਹਿਲਾਂ 2010 ਚ ਲਾਇਆ ਸੀ ਵੀਰੇ।
ਅੱਛਾ, ਪਹਿਲਾਂ 2010 ਚ ਲਾਇਆ ਸੀ,
ਹਾਂਜੀ, 2010 ਤੋਂ ਲੈ ਕੇ ਹੁਣ ਤੱਕ ਚੱਲੀ ਆ।
ਬਾ ਉਦੋਂ ਤੱਕ ਚੱਲੀ ਜਾਂਦਾ ਹੁਣ। ਤੇ ਸਿੱਖਿਆ ਕੀ ਤੁਸੀਂ ਫਿਰ ਕੰਮ ਇਹ ਸਾਰਾ?
ਇਹ ਡੈਡੀ ਤੇ ਚਾਚਾ ਦੋਨੇ ਜਣੇ ਕਰਦੇ ਸੀ ਪਹਿਲਾਂ।
ਅੱਛਾ, ਪਹਿਲਾਂ ਹੀ ਕਰਦੇ ਸੀ, ਜਾਣੀ ਕਿ ਘਰੇ ਹੀ ਕਰਦੇ ਸੀ ਕੰਮ, ਘਰੋਂ ਕਣ ਕੇ ਤੁਸੀਂ ਵੀ ਗਾਂਹ ਗਾਂਹ ਸਿੱਖ ਲਿਆ।
ਹਾਂਜੀ, ਘਰੇ ਹੀ ਸੀਗੇ। ਹਾਂਜੀ, ਮੈਂ ਇਸੇ ਲਾਈਨ ਦੇ ਵਿੱਚ ਪੜ੍ਹਾਈ ਕੀਤੀ, ਆਟੋਮੋਬਾਈਲ ਇੰਜੀਨੀਅਰਿੰਗ ਕੀਤੀ ਮੇਰੀ।
ਹਾਂ, ਠੀਕ ਆ,
2011 ਚ ਪੜ੍ਹਾਈ ਕਰਕੇ ਮੈਂ ਵੀ ਨਾਲ ਹੀ ਜੁੜ ਗਿਆ ਸੀ।
ਚਲੋ ਵਧੀਆ ਫਿਰ ਤਾਂ।
ਪਹਿਲਾ ਟਰੈਕਟਰ ਕੀਤਾ ਸੀ, ਉਹਨੂੰ 7 ਦਿਨ ਲੱਗੇ ਸੀਗੇ।
ਅੱਛਾ, ਪਹਿਲਾਂ 7 ਦਿਨਾਂ ਦੇ ਵਿੱਚ ਪਹਿਲਾਂ ਟਰੈਕਟਰ ਤਿਆਰ ਕੀਤਾ,
ਪਹਿਲਾ ਜਿਹੜਾ ਟਰੈਕਟਰ ਤਿਆਰ ਕੀਤਾ ਸੀ 7 ਦਿਨਾਂ ਦੇ ਵਿੱਚ ਇੱਕ ਟਰੈਕਟਰ ਤਿਆਰ ਕੀਤਾ ਸੀ। ਹੁਣ ਤਾਂ ਦਿਨ ਦੇ ਵਿੱਚ ਵੀ 4-5 ਹੋ ਜਾਂਦੇ, ਇੱਕ ਦਿਨ ਚ ਹੋ ਜਾਂਦੇ।
ਹੁਣ ਤਾਂ 4-5 ਨਿਕਲ ਜਾਂਦੇ ਆ। ਹਾਂ,
ਕੱਲ ਪੰਜ ਟਰੈਕਟ ਕੱਢਿਆ ਬਾਈ ਹੋਰਾਂ ਨੇ।
ਪੰਜ ਕੱਢਤੇ ਗੱਲ ਤੇ ਪੰਜ ਵਾਰੀ ਅੱਜ ਨਿਕਲ ਜਾਣੇ ਆ।
ਹਾਂ, ਕੱਲ ਪੰਜ ਕੱਢਤੇ, ਪੰਜ ਵਾਰੀ ਅੱਜ। ਹਾਂ, ਇੱਕ ਫਿਟਿੰਗ ਬਾਹਲੀ ਘੈਂਟ ਆ ਬਾਈ ਹੋਰਾਂ ਦੀ ਯਾਰ।
ਫਿਟਿੰਗ ਦਾ ਅੱਗੇ ਆਪਾਂ ਦਿਖਾ ਦੀ ਫਿਟਿੰਗ ਦਾ ਯਾਰ ਪੈਸੇ ਕੋਈ ਵਾਧੂ ਘਾਟੂ ਟਾਂਕਾ ਨਹੀਂ, ਕੋਈ ਹੋਰ ਨਹੀਂ ਕੁਛ ਹੈਗਾ।
ਹਾਂ, ਪਤਾ ਹੀ ਨਹੀਂ ਲੱਗਦਾ ਵੀ ਏਜੰਸੀ ਦੀ ਕਰੀ ਹੋਈ ਹੈ
ਨਾਰਮਲ ਟੈਂਪਰੇਚਰ ਜਮਾ ਨਾਰਮਲ ਦਿਖਾ ਦਿਓ, ਟੈਂਪਰੇਚਰ ਜਮਾ ਓਕੇ,
ਓਕੇ ਆ ਜਮਾ ਓਕੇ ਕੰਮ। ਜਿਹੜਾ ਸਾਨੂੰ ਮੈਂ ਟਰੈਕਟਰ ਦੀ ਬਾਈ ਪੂਰੀ ਐ ਜਿੱਦਾਂ ਜੋਦੀ ਹੋਈ ਆ ਤੇ ਉਸ ਹਿਸਾਬ ਨਾਲ ਟੈਂਪਰੇਚਰ ਜਮਾ ਸੈਂਟਰ ਦੇ ਵਿੱਚ ਆ ਪਿਆ। ਜਿਵੇਂ ਟਰੈਕਟਰ ਤੇ ਜਦੋਂ ਜਦੋਂ ਹੋਈ ਆ, ਜਿਵੇਂ ਜ਼ੋਰ ਦਿਖਾਇਆ ਟਰੈਕਟਰ ਦੇ ਵਿੱਚ, ਜਮਾ ਦਿਖਾਇਆ ਤੁਹਾਨੂੰ ਵੀਡੀਓ ਦਿਖਾਈ ਆ, ਉਸ ਹਿਸਾਬ ਨਾਲ ਟੈਂਪਰੇਚਰ ਬੜਾ ਨਾਰਮਲ ਰੱਖਿਆ ਹੋਇਆ ਬਾਈ turbo ਲਾ ਕੇ। ਤੇ ਲੀਵਰ ਜਮਾ ਥੱਲੇ ਸਿੱਟੇ, ਦੋਨੇ ਸਿੱਟੇ ਹੋਏ ਸੀ ਉਹਨੇ।
ਪਹਿਲਾਂ ਫੋਨ ਫੋਨ ਹੋਰ।
ਓਕੇ ਚੱਲਦਾ ਕੰਮ ਪੂਰਾ ਵਧੀਆ ਸੈੱਟ ਆ ਜਮਾ।
ਜਮਾ ਓਕੇ।